ਜਿਨ੍ਹਾਂ ਤੇ ਵਿਜੀਲੈਂਸ ਵਿਭਾਗ ਵੱਲੋਂ ਨੰਬਰ ਲਗਾ ਕੇ ਬਕਾਇਦਾ ਉਹਨਾਂ ਦੀ ਫੋਟੋਗ੍ਰਾਫ ਕੀਤੀ ਗਈ ਔਰ ਇਹ ਉਹ ਗੱਡੀ ਹੈ ਜਿਹਦੇ ਵਿੱਚ Raman Arora ਆਉਂਦੇ ਜਾਂਦੇ ਸੀਗੇ ਔਰ ਦੇਖ ਸਕਦੇ ਹੋ ਗੱਡੀ ਤੇ ਐਮਐਲਏ ਦਾ ਸਟicker ਵੀ ਲੱਗਾ ਹੋਇਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਇਸ ਸਮੇਂ ਦੀ ਜਿਹੜੀ ਵੱਡੀ ਖਬਰ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਖਬਰ ਹੈ ਵਿਧਾਇਕ Raman Arora ਦੀ ਗ੍ਰਿਫਤਾਰੀ ਨੂੰ ਲੈ ਕੇ। ਵਿਜੀਲੈਂਸ ਵਿਭਾਗ ਵੱਲੋਂ ਗ੍ਰਿਫਤਾਰੀ ਕਰ ਲਿੱਤੀ ਗਈ ਹੈ ਔਰ ਇਸ ਸਮੇਂ ਅਸੀਂ Raman Arora ਦੇ ਘਰ ਦੇ ਬਾਹਰ ਹਾਂ। ਦੇਖ ਸਕਦੇ ਹੋ ਕਿ Raman Arora ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ ਔਰ ਵਿਜੀਲੈਂਸ ਵਿਭਾਗ ਵੱਲੋਂ ਸਵੇਰ ਤੋਂ ਹੀ ਇੱਥੇ ਰੇਡ ਕੀਤੀ ਗਈ ਸੀ, ਜਾਂਚ ਕੀਤੀ ਜਾ ਰਹੀ ਸੀਗੀ। ਕਈ ਤਰ੍ਹਾਂ ਦੇ ਉਹਨਾਂ ਕੋਲ ਡਾਕੂਮੈਂਟ ਜਿਹੜੇ ਸੀਗੇ ਉਹ ਮੌਜੂਦ ਹੋਏ ਨੇ, ਕਿਉਂਕਿ ਥੋੜੀ ਦੇਰ ਪਹਿਲਾਂ ਹੀ ਜਿਹੜਾ ਸਰਕਾਰ ਵੱਲੋਂ ਵੀ ਇੱਕ ਸੋਸ਼ਲ ਮੀਡੀਆ ਤੇ ਟਵੀਟ ਕੀਤਾ ਜਾਂਦਾ ਹੈ ਕਿ ਜਿਹੜੇ ਵੀ ਭ੍ਰਸ਼ਟਾਚਾਰ 'ਚ ਲਿਪਤ ਲੋਕ ਨੇ ਜਾਂ ਕੋਈ ਵੀ ਅਗਰ ਭ੍ਰਸ਼ਟਾਚਾਰ ਕਰਦਾ ਤੇ ਉਸ ਦੇ ਖਿਲਾਫ ਇਹ ਕਾਰਵਾਈ ਕੀਤੀ ਜਾਵੇਗੀ, ਨਹੀਂ ਬਖਸ਼ਿਆ ਜਾਵੇਗਾ। ਔਰ ਤੁਹਾਨੂੰ ਇਹ ਦਿਖਾ ਦਈਏ ਤਸਵੀਰਾਂ, ਇਹ ਗੱਡੀ ਦੀ ਤਸਵੀਰਾਂ ਨੇ ਜਿਨ੍ਹਾਂ ਤੇ ਵਿਜੀਲੈਂਸ ਵਿਭਾਗ ਵੱਲੋਂ ਨੰਬਰ ਲਗਾ ਕੇ ਬਕਾਇਦਾ ਉਹਨਾਂ ਦੀ ਫੋਟੋਗ੍ਰਾਫ ਕੀਤੀ ਗਈ ਔਰ ਇਹ ਉਹ ਗੱਡੀ ਹੈ ਜਿਹਦੇ ਵਿੱਚ Raman Arora ਆਉਂਦੇ ਜਾਂਦੇ ਸੀਗੇ ਔਰ ਦੇਖ ਸਕਦੇ ਹੋ ਗੱਡੀ ਤੇ ਐਮਐਲਏ ਦਾ ਸਟicker ਵੀ ਲੱਗਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਵਿਭਾਗ ਵੱਲੋਂ ਜਦੋਂ ਨਗਰ ਨਿਗਮ ਦੇ ਏਟੀਪੀ ਸੁਖਦੇਵ ਵਸ਼ਿਸ਼ਟ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਇਹ ਜਾਂਚ ਜਾਰੀ ਸੀਗੀ ਔਰ ਜਾਂਚ ਦੇ ਵਿੱਚ ਜਿਹੜਾ ਸਾਹਮਣੇ ਆ ਰਿਹਾ ਹੈਗਾ ਕਿ ਨਗਰ ਨਿਗਮ ਦੇ ਜਿਹੜੇ ਫਰਜ਼ੀ ਨੋਟਿਸ ਦੇ ਕੇ ਜਿਹੜਾ ਕਿ ਪਰੇਸ਼ਾਨ ਕੀਤਾ ਜਾਂਦਾ ਸੀਗਾ ਔਰ ਦੂਸਰੇ ਪਾਸੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਮਿਲੀ ਭੁਗਤ ਦੇ ਨਾਲ ਹੀ ਕੰਮ ਕੀਤਾ ਜਾ ਰਿਹਾ ਸੀ। ਫਿਲਹਾਲ ਇੱਕ ਵਾਰ ਫੇਰ ਤੋਂ ਤੁਹਾਨੂੰ ਕਹਿ ਦਈਏ ਕਿ ਇਹ ਜਿਹੜੀ ਤਸਵੀਰਾਂ ਹੈ ਇਹ Raman Arora ਦੇ ਘਰ ਦੀਆਂ ਨੇ ਔਰ ਤੁਹਾਨੂੰ ਦੱਸ ਦਈਏ ਕਿ Raman Arora ਨੂੰ ਇਸ ਸਮੇਂ ਜਿਹੜਾ ਵਿਜੀਲੈਂਸ ਵਿਭਾਗ ਗ੍ਰਿਫਤਾਰ ਕਰਕੇ ਲੈ ਗਈ ਹੈ। ਵਿਜੀਲੈਂਸ ਵਿਭਾਗ ਦੇ ਜਦੋਂ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਨੋ ਕਮੈਂਟਸ ਕਰਦੇ ਕੁਝ ਵੀ ਬੋਲਣ ਤੋਂ ਇਨਕਾਰ ਕਰਤਾ, ਜਦਕਿ ਪੁਲਿਸ ਅਧਿਕਾਰੀ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਤੇ ਆਰੋਪ ਜਿਹੜੇ ਲੱਗੇ ਸੀਗੇ ਉਹ ਸਾਬਿਤ ਹੋਏ ਆ, ਜਿਸ ਦੇ ਬਾਅਦ ਵਿਜੀਲੈਂਸ ਵਿਭਾਗ ਵੱਲੋਂ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਫਿਲਹਾਲ ਹੁਣ ਵਿਜੀਲੈਂਸ ਵਿਭਾਗ ਵੱਲੋਂ ਅੱਗੇ ਕੀ ਹੋਰ ਕਾਰਵਾਈ ਕੀਤੀ ਜਾਂਦੀ ਹੈ ਜਾਂ ਹੋਰ ਕਈ ਨਾਮਾਂ ਦਾ ਖੁਲਾਸਾ ਕੀਤਾ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਲੇਕਿਨ Raman Arora ਦੀ ਜਿਹੜੀ ਗ੍ਰਿਫਤਾਰੀ ਹੈਗੀ ਹੈ ਇਹ ਕਿਤੇ ਨਾ ਕਿਤੇ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਦੇ ਤਹਿਤ ਕੀਤੀ ਗਈ ਹੈ ਔਰ ਭ੍ਰਸ਼ਟਾਚਾਰ ਨੂੰ ਖਤਮ ਕਰਨ ਦਾ ਜਿਹੜਾ ਜ਼ਿੰਮਾ ਚੱਕਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ, ਉਸ ਨੂੰ ਲੈ ਕੇ ਇਹ ਕਾਰਵਾਈ ਕੀਤੀ ਗਈ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਜਤਿੰਦਰ ਨਾਲ ਦਵਿੰਦਰ ਕੁਮਾਰ, ਜਲੰਧਰ।